ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਹਿ ਜੀ। ਮੈਂ ਤੁਹਾਡਾ ਸਵਾਗਤ ਕਰਦਾ ਹਾਂ ਜੀ ਇਸ ਕੋਰਸ ਵਿੱਚ, ਜਿਸ ਦਾ ਨਾਮ ਹੈ ਜਪੁ ਜੀ ਸਾਹਿਬ ਦਾ ਮਰਮ ਗਿਆਨ, ਜੋ ਕਿ ਸਾਡੇ ਜੀਵਨ ਦੀ ਰਾਹਦਾਰੀ ਹੈ ਜੀ, ਸਾਡੀ ਜੀਵਨ ਰਾਹਦਾਰੀ ਹੈ ਜੀ, ਭਾਵ ਜ਼ਿੰਦਗੀ ਨੂੰ ਜਿਉਣ ਦਾ ਰਸਤਾ ਹੈ ਜੀ। ਅਤੇ ਮੇਰਾ ਨਾਮ ਹੈ ਜੀ ਸਿਮਰਨਜੀਤ Singh. ਨਾ ਤਾਂ ਮੈਂ ਟਕਸਾਲੀ ਹਾਂ ਜੀ ਅਤੇ ਨਾ ਹੀ ਮੈਂ ਮਿਸ਼ਨਰੀ ਹਾਂ, ਭਾਵ ਮੈਂ ਇਹਨਾਂ ਦੋਨਾਂ ਸੰਸਥਾਵਾਂ ਵਿੱਚੋਂ ਸਿੱਖਿਆ ਨਹੀਂ ਲਈ ਜੀ। ਇਹ ਸਾਰੀ ਪ੍ਰਭੂ ਪਰਮਾਤਮਾ ਦੀ ਰਹਿਮਤ ਦੇ ਨਾਲ ਅਤੇ ਮਿਹਨਤ ਦੇ ਨਾਲ ਅਤੇ ਉਤਸ਼ਾਹ ਦੇ ਨਾਲ, ਪ੍ਰੇਮ ਦੇ ਨਾਲ ਗਿਆਨ ਇਕੱਠਾ ਕੀਤਾ ਹੈ ਜੀ, ਜੋ ਮੈਂ ਤੁਹਾਡੇ ਸਾਹਮਣੇ ਇਸ ਕੋਰਸ ਵਿੱਚ ਪੇਸ਼ ਕੀਤਾ ਹੈ ਜੀ। ਅਤੇ ਮੈਂ ਵੀ ਤੁਹਾਡੇ ਜਿਹਾ ਇੱਕ ਆਮ ਇਨਸਾਨ ਹਾਂ ਜੀ, ਜੋ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਚੱਲਦਾ ਹਾਂ ਜੀ। ਇਸ ਲਈ ਇਸ ਕੋਰਸ ਵਿੱਚ ਮੇਰੇ ਕੋਲੋਂ ਗਲਤੀਆਂ ਵੀ ਹੋ ਸਕਦੀਆਂ ਨੇ ਜੀ। ਆਪ ਜੀ ਨੇ ਆਪਣਾ ਬੱਚਾ ਸਮਝ ਕੇ, ਆਪਣਾ ਹੀ ਭਰਾ ਸਮਝ ਕੇ ਉਹਨਾਂ ਗਲਤੀਆਂ ਨੂੰ ਮਾਫ ਕਰ ਦੇਣਾ ਜੀ ਅਤੇ ਪ੍ਰਭੂ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਜੀ। ਹਾਂਜੀ, ਜੇਕਰ ਤੁਹਾਨੂੰ ਕੋਈ ਗਲਤੀ ਨਜ਼ਰ ਆਵੇ ਜਾਂ ਜਿੱਥੇ ਸੁਧਾਰ ਕਰ ਸਕਾਂ ਉਹ ਚੀਜ਼ ਨਜ਼ਰ ਆਵੇ, ਤਾਂ ਆਪਣੇ ਕੀਮਤੀ ਵਿਚਾਰ ਪੇਸ਼ ਕਰਨੇ ਨਾ ਭੁੱਲਣਾ ਜੀ, ਤਾਂ ਜੋ ਫਿਊਚਰ ਵਿੱਚ ਜਾਂ ਉਸ ਨੂੰ ਗਲਤੀ ਨੂੰ ਸੁਧਾਰ ਕੇ ਦੁਬਾਰੇ ਪੇਸ਼ ਕੀਤਾ ਜਾ ਸਕਦਾ ਹੋਵੇ ਜੀ। ਮੈਂ ਫਿਰ ਵਾਰ ਤੁਹਾਡਾ ਫਿਰ ਵੀ ਇੱਕ ਵਾਰ ਤੁਹਾਡਾ ਤਹਿ ਦਿਲੋਂ ਸ਼ੁਕਰਾਨਾ ਕਰਨਾ ਚਾਹੁੰਦਾ ਹਾਂ ਜੀ, ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਕੋਰਸ ਨੂੰ ਦੇ ਰਹੇ ਹੋ ਜੀ। ਇਸ ਕੋਰਸ ਦਾ ਖਾਸ ਮਕਸਦ ਤੁਹਾਨੂੰ ਪ੍ਰਭੂ ਪਰਮਾਤਮਾ ਦੇ ਨਾਲ ਜੋੜਨ ਦੇ ਨਾਲ ਹੈ ਜੀ, ਪਿਆਰ ਪਰਮਾਤਮਾ ਦੇ ਨਾਲ ਪਾਉਣ ਦੀ ਹੈ ਜੀ, ਤੁਹਾਡੀ ਸੁਰਤ ਵਿੱਚ ਵਾਧਾ ਕਰਨ ਦਾ, ਤੁਹਾਡੇ ਗਿਆਨ ਵਿੱਚ ਵਾਧਾ ਕਰਨ ਦਾ ਹੈ ਜੀ, ਅਤੇ ਤੁਹਾਡੀ ਜ਼ਿੰਦਗੀ ਨੂੰ ਬਦਲਣ ਦਾ ਹੈ ਜੀ, ਤਾਂ ਕਿ ਕਿਵੇਂ Gurbani ਵਿੱਚ ਜਾਂ ਜਪੁ ਜੀ ਸਾਹਿਬ ਵਿੱਚ ਦੱਸੇ ਹੋਏ ਸ਼ਬਦਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਇਸ ਨੂੰ ਬਿਹਤਰ ਬਣਾਇਆ ਜਾਵੇ ਜੀ। ਇਹ ਕੋਰਸ ਜਪੁ ਜੀ ਸਾਹਿਬ ਦਾ ਜੀ ਇੱਕ ਨਵੀਂ ਦਿਸ਼ਾ ਪੇਸ਼ ਕਰਦਾ ਹੈ ਜੀ, ਇੱਕ ਨਵਾਂ ਨਜ਼ਰੀਆ ਹੈ ਜੀ ਜਪੁ ਜੀ ਸਾਹਿਬ ਉੱਤੇ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਤੁਹਾਨੂੰ ਸਭ ਨੂੰ ਕਿ ਕੋਸ਼ਿਸ਼ ਕਰਨੀ ਕਿ ਤੁਸੀਂ ਆਪਣੇ ਬੱਚਿਆਂ ਦੇ ਨਾਲ, ਆਪਣੇ ਮਾਂ-ਬਾਪ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਇਸ ਕੋਰਸ ਨੂੰ ਦੇਖਣ ਦੀ, ਸਮਝਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਸਾਰਾ ਪਰਿਵਾਰ ਇਸ Gurbani ਦਾ ਲਾਹਾ ਲੈ ਸਕੇ ਜੀ।